ਨਵਾਂਸ਼ਹਿਰ ਖੰਡ ਮਿੱਲ ਕਮਾਂਡ ਏਰੀਏ ਵਿੱਚ ਗਹਿਲ ਮਜ਼ਾਰੀ ਵਿਖੇ ਖੇਤਰੀ ਖੋਜ ਕੇਂਦਰ ਕਪੂਰਥਲਾ ਤੋਂ ਕੀਟ ਵਿਗਿਆਨਿਕਾਂ ਦੀ ਟੀਮ ਨੇ ਗੰਨੇ ਦੀ ਪੈਦਾਵਾਰ ਲਈ ਜ਼ਮੀਨ ਦਾ ਨਿਰੀਖਣ ਕੀਤਾ, ਜਿਸ ਵਿੱਚ ਚਰਨਜੀਤ ਸਿੰਘ ਝੱਜ ਗਹਿਲ ਮਜ਼ਾਰੀ ਦੀ ਖੇਤੀ ਕਰਨ ਦੀ ਤਕਨੀਕ ਨੇ ਕੀਟ ਵਿਗਿਆਨਿਕਾਂ ਨੂੰ ਪ੍ਰਭਾਵਿਤ ਕੀਤਾ। ਕੀਟ ਵਿਗਿਆਨਿਕਾਂ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਅਤੇ ਫਸਲ ਵਿੱਚ ਕਿਸੇ ਵੀ ਤਰ੍ਹਾਂ ਦਾ ਕੀੜਾ ਮਕੌੜਾ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਵੇਖਣ ਨੂੰ ਨਹੀਂ ਮਿਲੀ, ਜਿਸ ਦੇ ਚੱਲਦਿਆਂ ਚਰਨਜੀਤ ਸਿੰਘ ਝੱਜ ਹੋਰਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਅਤੇ ਬਾਕੀ ਕਿਸਾਨਾਂ ਨੂੰ ਵੀ ਇਸੇ ਤਰ੍ਹਾਂ ਦੀ ਤਕਨੀਕ ਵਰਤਣ ਲਈ ਪ੍ਰੇਰਿਤ ਕੀਤਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਰਜਿੰਦਰ ਕੁਮਾਰ ਹੈ। ਮੈਂ ਬਤੌਰ ਕੀਟ ਵਿਗਿਆਨੀ ਖੇਤਰੀ ਖੋਜ ਕੇਂਦਰ ਕਪੂਰਥਲੇ ਵਿਖੇ ਸੇਵਾ ਨਿਭਾ ਰਿਹਾ ਹਾਂ। ਅੱਜ ਮੇਰੇ ਨਾਲ ਡਾਕਟਰ ਅਨੁਰਾਧਾ ਜੀ, ਡਾਕਟਰ ਨਵਦੀਪ ਜੀ ਤੇ ਅਸੀਂ ਅੱਜ ਨਵਾਂ ਸ਼ਹਿਰ ਦੇ ਜਿਹੜੇ ਵੱਖ-ਵੱਖ ਖੇਤ ਨੇ, ਅੱਜ ਅਸੀਂ ਕੀੜੇ ਮਕੌੜੇ ਬਿਮਾਰੀਆਂ ਦਾ ਸਰਵੇ ਕਰਨ ਆਏ ਹਾਂ ਤੇ ਸਰਦਾਰ ਆਪਣੇ ਚਰਨਜੀਤ ਸਿੰਘ ਜੀ ਝੱਜ ਜੀ ਦੇ ਖੇਤਾਂ ਵਿੱਚ ਅਸੀਂ ਆਏ ਹੋਏ ਹਾਂ ਇਸ ਵੇਲੇ ਗਹਿਲ ਮਜਾਰੀ ਜੀ। ਤੇ ਅਸੀਂ ਜਿੰਨਾ ਵੀ ਸਰਵੇ ਕੀਤਾ ਹੈ ਤੇ ਕੀੜੇ ਮਕੌੜੇ ਬਿਮਾਰੀਆਂ ਆਬਜ਼ਰਵ ਕੀਤੀਆਂ, ਤਾਂ ਬਹੁਤ ਘੱਟ ਕੀੜਾ ਮਕੌੜਾ ਤੇ ਬਿਮਾਰੀ ਸਾਨੂੰ ਨਜ਼ਰ ਆਈ ਹੈ। ਤੇ ਜਿੱਥੇ ਵੀ ਕਿਤੇ ਥੋੜ੍ਹਾ ਬਹੁਤਾ ਕੀੜਾ ਮਕੌੜਾ ਬਿਮਾਰੀ ਨਜ਼ਰ ਆ ਰਹੀ ਹੈ, ਅਸੀਂ ਕਿਸਾਨ ਵੀਰਾਂ ਨੂੰ ਸਿਫਾਰਿਸ਼ ਕਰ ਰਹੇ ਹਾਂ ਕਿ ਉਹ ਸਾਡੀ ਜਿਹੜੀ ਅਸੀਂ ਸਿਫਾਰਿਸ਼ ਕੀਤੀਆਂ ਦਵਾਈਆਂ ਜਾਂ ਪੈਕੇਜ ਆਫ ਪ੍ਰੈਕਟਿਸ 'ਚ, ਉਹਦੀ ਵਰਤੋਂ ਕਰਨ। ਤੇ ਨਾਲ ਹੀ ਨਾਲ ਅਸੀਂ ਘਾਹ ਜਿਹੜੇ ਕਮਾਦ ਵਿੱਚ ਉੱਗਦੇ ਆ, ਕਿਸ ਤਰ੍ਹਾਂ ਉਹਦੀ ਰੋਕਥਾਮ ਕਰਨੀ ਆ ਜਾਂ ਖਾਦ ਪਾਣੀ ਕਿਸ ਤਰ੍ਹਾਂ ਕਿੰਨਾ ਕੁ ਪਾਉਣਾ ਆ, ਉਹ ਵੀ ਨਾਲ ਅਸੀਂ ਦੱਸ ਰਹੇ ਹਾਂ ਤੇ ਤਾਂ ਕਿ ਕਿਸਾਨ ਵੱਧ ਤੋਂ ਵੱਧ ਝਾੜ ਲੈ ਸਕਣ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਨਵਦੀਪ ਸਿੰਘ, ਖੇਤਰੀ ਖੋਜ ਕੇਂਦਰ ਕਪੂਰਥਲਾ ਤੋਂ, ਤੇ ਅੱਜ ਅਸੀਂ ਸ਼ੂਗਰ ਖੰਡ ਮਿੱਲ ਨਵਾਂ ਸ਼ਹਿਰ ਦੇ ਕਮਾਂਡ ਏਰੀਏ ਵਿੱਚ ਘੁੰਮ ਰਹੇ ਹਾਂ ਜੀ। ਤੇ ਇੱਥੇ ਅਸੀਂ ਗੰਨੇ ਦੀਆਂ ਵੱਖ-ਵੱਖ ਜਿਹੜੀਆਂ ਕਿਸਮਾਂ ਕਮਾਂਡ ਏਰੀਏ ਵਿੱਚ ਹੈਗੀਆਂ, ਉਸ ਦੀ ਤਸਦੀਕ ਤੇ ਨਾਲ ਹੀ ਕੀੜੇ ਮਕੌੜੇ ਉਸ ਦਾ ਨਿਰੀਖਣ ਕਰ ਰਹੇ ਹਾਂ। ਤੇ ਓਵਰਆਲ ਫਸਲ ਵਧੀਆ ਹੈ, ਪਰ ਜਿਵੇਂ ਕਿ ਗਰਮੀ ਬਹੁਤ ਪੈ ਰਹੀ ਹੈ, ਤਾਂ ਉਸ ਵਿੱਚ ਸਮੇਂ ਸਿਰ ਪਾਣੀ ਲਗਾਉਣਾ ਤੇ ਐਜ਼ ਏ ਬਰੀਡਰ ਵੀ ਵੈਰਾਈਟੀਆਂ ਦੀ ਚੋਣ ਜ਼ਰੂਰ ਫਾਰਮਰ ਪਿਓਰ ਬੀਜ ਵਰਤਣ। ਜੇ ਉਹਨਾਂ ਨੂੰ ਆਪਣੇ ਖੇਤ ਵਿੱਚ ਬਿਮਾਰੀ ਵਗੈਰਾ ਕੋਈ ਦਿਖਦੀ ਹੈ, ਖਾਸ ਕਰਕੇ ਰੱਤਾ ਰੋਗ ਵਰਗੀ ਕੋਈ ਬਿਮਾਰੀ ਦਿਖਦੀ ਹੈ, ਤਾਂ ਉਸ ਖੇਤ ਦਾ ਬੀਜ ਉਹ ਅਗਲੇ ਸਾਲ ਲਈ ਨਾ ਰੱਖਣ। ਇੰਨਾ ਹੀ ਸਾਡੇ ਵੱਲੋਂ ਸਲਾਹ ਦਿੱਤੀ ਜਾ ਰਹੀ ਹੈ। ਜੇ ਹੋਰ ਕੋਈ ਫਾਰਮਰ ਨੂੰ, ਕਿਸੇ ਵੀ ਕਿਸਾਨ ਵੀਰ ਨੂੰ ਕੋਈ ਦਿੱਕਤ ਆ ਰਹੀ ਹੈ ਗੰਨਾ ਦੇ ਰਿਗਾਰਡਿੰਗ, ਤਾਂ ਉਹ ਖੰਡ ਮਿੱਲ ਨਵਾਂ ਸ਼ਹਿਰ ਜਾਂ PAU ਦੇ ਖੇਤਰੀ ਖੋਜ ਕੇਂਦਰ ਕਪੂਰਥਲਾ ਵਿੱਚ ਸੰਪਰਕ ਕਰਕੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ ਜੀ। ਬਹੁਤ ਬਹੁਤ ਧੰਨਵਾਦ।
ਮੈਂ ਚਰਨਜੀਤ ਸਿੰਘ ਝੱਜ, ਪਿੰਡ ਗਹਿਲ ਮਜ਼ਾਰੀ, ਜ਼ਿਲ੍ਹਾ ਨਵਾਂ ਸ਼ਹਿਰ। ਅੱਜ ਸਾਡੇ ਕੋਲ ਕਪੂਰਥਲਾ ਤੋਂ ਡਾਕਟਰ ਸਾਹਿਬ ਦੀ ਟੀਮ ਆਈ ਆ ਤੇ ਬਾਕੀ CCDO ਸਾਹਿਬ ਨਵਾਂ ਸ਼ਹਿਰ ਮਿੱਲ ਤੋਂ ਆਏ ਨੇ ਤੇ ਨਵਾਂ ਸ਼ਹਿਰ ਦੇ ਕਾਫੀ ਸਟਾਫ ਨਾਲ ਆ ਤੇ ਵੱਖ-ਵੱਖ ਖੇਤਾਂ ਦਾ ਇਹਨਾਂ ਨੇ ਮੁਆਇਨਾ ਕੀਤਾ ਵੀ ਕੋਈ ਕੀਟ ਆ ਜਾਂ ਕੋਈ ਹੋਰ ਬਿਮਾਰੀਆਂ, ਉਹ ਸਾਰੀਆਂ ਇਹਨਾਂ ਨੇ ਚੈੱਕ ਕੀਤੀਆਂ। ਤੇ ਇਹ ਮਤਲਬ ਚਲੋ ਅਸੀਂ ਫਸਲ ਜਿਹੜੀ ਆ ਬੜੀ ਵਧੀਆ ਤਰੀਕੇ ਨਾਲ ਸਾਂਭਦੇ ਨਾ ਤੇ ਇਹਨਾਂ ਨੇ ਦੇਖਿਆ ਕਿਤੇ ਇੱਕ ਦੋ ਥਾਈਂ ਸੀਗੀ ਥੋੜ੍ਹਾ ਬਹੁਤਾ, ਉਹਨੂੰ ਅਸੀਂ ਕੀੜੀ ਦੀ ਜਿਹੜੀ ਸਪਰੇਅ ਕਰ ਦਿਆਂਗੇ। ਬਾਕੀ ਜਿਹੜੀ ਸਾਰੀ ਫਸਲ ਸਾਰੀ ਆ ਉਹ ਵਧੀਆ। ਅਸੀਂ ਜਿਹੜਾ ਗੰਨਾ ਬੀਜਦੇ ਹਾਂ, 5 ਫੁੱਟ ਤੇ ਬੀਜਦੇ ਹਾਂ ਤੇ ਦੋ ਲਾਈਨਾਂ 5 ਫੁੱਟ ਤੇ ਬੀਜਦੇ ਹਾਂ ਤੇ ਸਾਡਾ ਜਿਹੜਾ ਝਾੜ ਆ ਉਹ ਦੂਜੇ ਗੰਨੇ ਨਾਲੋਂ ਲਗਭਗ ਵੱਧ ਜਾਂਦਾ, ਕਿਉਂਕਿ ਇਹਨੂੰ ਧੁੱਪ ਹਵਾ ਥੱਲੇ ਤੱਕ ਪੈਂਦੀ ਆ, ਉਹਦੇ ਨਾਲ ਇਹ ਗੰਨਾ ਮੋਟਾ ਹੁੰਦਾ ਆ। ਤੇ ਬਾਕੀ ਗੋਡੀ ਕਰਨ ਦੇ ਲਈ ਆ ਤੁਸੀਂ ਦੇਖ ਸਕਦੇ ਆ ਥੱਲੇ ਆ, ਦਿਖਾ ਦਿਓ ਮਾੜਾ ਜਿਹਾ। ਤੇ ਵੀ ਜਦੋਂ ਛੋਟੇ ਰੂਟਾਵੇਟਰ ਦੇ ਨਾਲ ਅਸੀਂ ਇਹਦੀ ਗੋਡੀ ਕਰਦੇ ਹਾਂ ਛੋਟੇ ਟਰੈਕਟਰ ਨਾਲ, ਗੰਨਾ ਪੱਧਰਾ ਆ, ਵਿੱਚ ਨਦੀਨ ਵੀ ਹੈ ਨਹੀਂ। ਜਦੋਂ ਗੰਨੇ ਦੇ ਵਿੱਚ ਤੁਹਾਡੇ ਨਦੀਨ ਨਹੀਂ ਹੋਣਗੇ ਤਾਂ ਤੁਹਾਡਾ ਜਿਹੜਾ ਆਟੋਮੈਟਿਕ ਜਿਹੜਾ ਝਾੜ ਵੱਧਦਾ ਆ। ਤੇ ਇਸੇ ਕਰਕੇ ਮੈਂ ਹੋਰ ਕਿਸਾਨਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਤੁਸੀਂ ਵੀ 5 ਫੁੱਟ ਵਾਲੇ ਤੇ ਆਵੋ ਤੇ ਆਪਣੇ ਗੰਨੇ ਦੇ ਜਿਹੜਾ ਝਾੜ ਵਧਾਵੋ।
ਅੱਜ ਮੈਂ ਮਨਦੀਪ ਸਿੰਘ ਸੀ, ਮੁੱਖ ਗੰਨਾ ਵਿਕਾਸ ਅਫਸਰ, ਨਵਾਂਸ਼ਹਿਰ ਸ਼ੂਗਰ ਮਿਲ। ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਡਾਕਟਰ ਸਾਹਿਬ ਉਹਨਾਂ ਦਾ ਇੱਥੇ ਮਿਲ ਮੈਨੇਜਮੈਂਟ ਵੱਲੋਂ ਅਤੇ ਸਮੂਹ ਬੋਰਡ ਆਫ ਡਾਇਰੈਕਟਰ ਸਾਹਿਬਾਨ ਅਤੇ ਆਪਣੇ ਕਿਸਾਨ ਭਰਾਵਾਂ ਵੱਲੋਂ ਇੱਥੇ ਆਏ ਉਹਨਾਂ ਦਾ ਸਵਾਗਤ ਕਰਦੇ ਹਾਂ। ਨਾਲ ਹੀ ਉਹਨਾਂ ਨੇ ਸਾਨੂੰ ਬਹੁਤ ਹੀ ਵਡਮੁੱਲੀ ਜਾਣਕਾਰੀ ਦਿੱਤੀ ਹੈ ਕਿਸਾਨਾਂ ਆਪਣੇ ਗੰਨੇ ਦੀ ਫਸਲ ਦਾ ਕਿਵੇਂ ਸੁਧਾਰ ਕਰਨਾ ਹੈ। ਤੇ ਉਹਨਾਂ ਨੇ ਵੀ ਵਿਜ਼ਿਟ ਕਰਕੇ ਵੱਖ-ਵੱਖ ਖੇਤਾਂ ਵਿੱਚ ਜਾ ਕੇ ਕਿਸਾਨਾਂ ਨਾਲ ਗੱਲਬਾਤ ਕਰਨ ਉਪਰੰਤ ਜਿਹੜਾ ਕਿ ਦੱਸਿਆ, ਫਸਲ ਤੇ ਤਸੱਲੀ ਪ੍ਰਗਟਾਈ ਹੈ ਕਿ ਹਜੇ ਤੱਕ ਜਿਹੜੀ ਫਸਲ ਹੈ ਬਹੁਤ ਵਧੀਆ। ਤੇ ਨਾਲ ਹੀ ਉਹਨਾਂ ਨੇ ਗਾਹਾਂ ਯੂਨੀਵਰਸਿਟੀ ਵੱਲੋਂ ਪ੍ਰਮਾਣਿਤ ਕਿਸਮਾਂ ਬੀਜਣ ਵਾਸਤੇ ਤੇ ਸਪੇਸਿੰਗ ਦਾ ਢੰਗ ਨੂੰ ਅਪਣਾਉਣ ਵਾਸਤੇ ਸਾਡੇ ਕੋਲ ਚਰਨਜੀਤ ਸਿੰਘ ਜੀ ਜ਼ਿਮੀਂਦਾਰ, ਵਿਸ਼ੇਸ਼ ਤੌਰ ਤੇ ਉਹਨਾਂ ਨੇ ਸ਼ਲਾਘਾ ਕੀਤੀ, ਜਿਹੜਾ ਕਿ ਉਹਨਾਂ ਨੇ ਆਹ ਜਿਹੜਾ ਸਪੇਸਿੰਗ ਦਾ ਟਰਾਇਲ ਕੀਤੇ ਨੇ, ਬਹੁਤ ਹੀ ਅਗਾਂਹ ਵਧੂ ਤੇ ਬਹੁਤ ਹੀ ਮਸ਼ੀਨੀਕਰਨ ਲਈ ਇੱਕ ਪਹਿਲ ਕਦਮੀ ਕੀਤੀ ਹੈ। ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ। ਬਾਕੀ ਇੱਥੇ ਜਿਹੜੇ ਯੂਨੀਵਰਸਿਟੀ ਦੇ ਡਾਕਟਰ ਸਾਹਿਬ, ਸਮੁੱਚੀ ਮਿਲ ਮੈਨੇਜਮੈਂਟ ਵੱਲੋਂ, ਸਾਡੇ ਸਾਰੇ ਵੱਲੋਂ, ਕਿਸਾਨ ਭਰਾਵਾਂ ਵੱਲੋਂ ਅਸੀਂ ਉਹਨਾਂ ਦਾ ਇੱਥੇ ਪਹੁੰਚੇ ਤੇ ਧੰਨਵਾਦ ਕਰਦੇ ਹਾਂ ਤੇ ਸ਼ੁਕਰੀਆ ਅਦਾ ਕਰਦੇ ਹਾਂ ਸਾਰੇ। ਦੇ ਖੇਤ ਵਿੱਚ ਆਟਮ ਸੋਇੰਗ ਦੀ ਜਿਹੜੀ ਆ ਫਸਲ ਦੇਖੀ ਹੈ, ਮਨ ਦੇਖ ਕੇ ਬਹੁਤ ਖੁਸ਼ ਹੋਇਆ। ਇਹਨਾਂ ਮਿਹਨਤ ਦੀ ਅਸੀਂ ਦਾਦ ਵੀ ਦਿੰਦੇ ਹਾਂ, ਪਰਮਾਤਮਾ ਇਹਨਾਂ ਨੂੰ ਹੋਰ ਇਸ ਤਰ੍ਹਾਂ ਦੀ ਕਾਮਯਾਬੀ ਰੱਖੇ। ਇਹ ਸਤੰਬਰ ਦੇ ਵਿੱਚ ਬੂਟੇ ਲਾਏ ਸੀ COPB 95 variety ਦੇ, ਜੋ ਇਸ ਵੇਲੇ ਤੱਕ ਤਕਰੀਬਨ 8 ਫੁੱਟ ਦੇ ਕਰੀਬ ਹਾਈਟ ਲੈ ਚੁੱਕੀ ਹੈ। ਜੇ ਉਹ ਆਪ ਜੀ ਫਸਲ ਦੇਖੋ, ਬਹੁਤ ਹੀ ਵਧੀਆ ਫਸਲ ਖੜੀ ਹੈ, ਐਸੇ ਲੁੱਕ ਬੁਣਾਈ ਨੂੰ ਤਿਆਰ ਹੈ। ਇਸ ਕਰਕੇ ਅਸੀਂ ਸਮੁੱਚੀ ਟੀਮ ਕਪੂਰਥਲੇ ਵੱਲੋਂ, ਮਿਲ ਮੈਨੇਜਮੈਂਟ ਵੱਲੋਂ ਅਸੀਂ ਸਰਦਾਰ ਚਰਨਜੀਤ ਸਿੰਘ ਨੂੰ ਵਧਾਈ ਦਿੰਦੇ ਹਾਂ ਜੀ। ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਬਹੁਤ ਸੋਹਣੀ ਫਸਲ ਬੀਜੀ ਹੈ, ਸੰਭਾਲੀ ਹੈ। ਪਰਮਾਤਮਾ ਇੱਦਾਂ ਹੀ ਬਾਕੀ ਕਿਸਾਨਾਂ ਨੂੰ ਅਪੀਲ ਹੈ ਵੀ ਇੱਦਾਂ ਲਗਨ ਨਾਲ ਕੰਮ ਕਰੋ, ਫਲ ਮਾਲਕ ਨੇ ਦੇਣਾ। ਧੰਨਵਾਦ।
ਕੋਈ ਬਿਮਾਰੀ ਕੁਛ ਨਹੀਂ।
ਆਟਮ ਪਲਾਂਟਿੰਗ ਲੱਗੀ ਹੋਈ ਹੈ, ਆਪਾਂ ਦੇਖ ਰਹੇ ਹਾਂ 8 ਫੁੱਟ ਦਾ ਗੰਨਾ ਹੋ ਗਿਆ ਹੈ ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕੋਈ ਕੀੜਾ ਮਕੌੜਾ ਬਿਮਾਰੀ ਨਜ਼ਰ ਨਹੀਂ ਆਊਗੀ ਤੇ ਇੱਕ ਬਹੁਤ ਹੀ ਸੋਹਣੀ ਫਸਲ ਹੈ ਆਟਮ ਪਲਾਂਟਿੰਗ ਦੇ ਹਿਸਾਬ ਨਾਲ। ਤੇ ਸਰ ਕਿੱਥੇ ਗਏ? ਉਹ ਵਧਾਈ ਦੇ ਪਾਤਰ ਹੈ ਇਸ ਵਾਸਤੇ।
ਦਰਸ਼ਨ ਸਿੰਘ ਆਪਣਾ ਚਰਨਜੀਤ ਸਾਹਿਬ।
ਸਰ ਵਧਾਈ ਦੇ ਪਾਤਰ ਹੈ ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਫਸਲ ਹੈ।